ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਤੇ ਜੀ ਆਪਾਂ ਰੱਖ ਲਿਆ ਨਵੀਂ ਸ਼ਾਪ ਦੇ ਵਿੱਚ ਦੁਕਾਨ ਸਮਾਨ। ਆ ਦੇਖੋ ਜੀ, ਆਪਾਂ ਕਰਤੀ ਜੀ ਨਵੀਂ ਸ਼ਾਪ ਦੀ ਸ਼ੁਰੂਆਤ। ਹਜੇ ਆਪਣਾ ਸਮਾਨ ਖਿੰਡਿਆ ਹੀ ਪਿਆ ਬਾਈ, ਸੈੱਟ ਨਹੀਂ ਕੀਤਾ। ਤੇ ਅੱਜ ਮੇਰਾ ਲੌਂਗ ਵੀਡੀਓ ਪਾਉਣ ਦਾ ਨਹੀਂ ਲੱਗਿਆ ਜੀ ਟਾਈਮ। ਦੇਖੋ ਜੀ, ਮੇਰਾ ਸਮਾਨ ਹਜੇ ਬਹੁਤ ਖਿੰਡਿਆ ਪਿਆ ਤੇ ਹੌਲੀ ਹੌਲੀ ਸੈੱਟ ਹੋਊਗਾ ਬਈ। ਅੱਜ ਸ਼ਾਮ ਤੱਕ ਸੈੱਟ ਹੋ ਜਾਊਗਾ, ਕਿਉਂ ਦਿਨੇ ਮੈਂ ਸਦਾਇਆ ਕਿਸੇ ਨੂੰ, ਉਹ ਰੱਖਣ ਆ ਜਾਣਗੇ, ਰਖਾਉਣ ਆ ਜਾਣਗੇ, ਫਿਰ ਅਸੀਂ ਸੈੱਟ ਕਰਕੇ ਰੱਖ ਦਾਂਗੇ ਸਾਰਾ ਸਮਾਨ। ਰਾਤ ਰੱਖਿਆ ਬਈ ਰਾਤ ਨੂੰ ਸਮਾਨ। ਆ ਗਿਆ ਜੀ ਬਾਹਰਲਾ ਰੂਮ। ਅੱਗੇ ਮੇਰੇ ਗਾਹਕ ਅੰਦਰ ਦੀ ਆਉਂਦੇ ਸੀਗੇ ਘਰ ਵਿੱਚ ਦੀ, ਹੁਣ ਆਪਾਂ ਬਾਹਰ ਕਢਾਇਆ। ਆਹ ਦੇਖੋ ਜੀ ਆਪਣੀਆਂ ਪੌੜੀਆਂ। ਤੇ ਪੌੜੀਆਂ 'ਚ ਆਪਣੇ ਗਲੈਰਨ ਰਹਿੰਦੀ ਹੈ ਲਵਾਉਣ ਵਾਲੀ, ਉਹ ਹੋ ਸਕਦਾ ਅੱਜ ਲਾ ਕੇ ਜਾਣਗੇ। ਇੱਕ ਆਪਣੇ ਹਜੇ ਵੱਡਾ ਸ਼ੀਸ਼ਾ ਰਹਿੰਦਾ ਭਰਨ ਵਾਲਾ, ਉਹ ਭਰਾ ਦਿਆਂਗੇ। ਸਮਾਨ ਹਜੇ ਮੇਰਾ ਬਹੁਤ ਪਿਆ ਬਈ ਜਚਾਉਣ ਵਾਲਾ। ਕੇਰਾਂ ਬਸ ਚੱਕ ਚੱਕ ਹੀ ਰੱਖਿਆ ਇੱਧਰ, ਖਿੰਡਿਆ ਪਿਆ ਵਾਧੂ ਸਮਾਨ। ਅੱਜ ਸ਼ਾਮ ਤੱਕ ਸਾਰਾ ਸੈੱਟ ਹੋ ਜਾਊਗਾ ਬਈ ਸਮਾਨ ਮੇਰਾ, ਠੀਕ ਹੈ ਨਾ। ਤੇ ਮੈਥੋਂ ਅੱਜ ਲੌਂਗ ਵੀਡੀਓ ਬਣੀ ਨਹੀਂ, ਮੈਂ ਕਿਹਾ ਚਲੋ ਜਿੰਨੀ ਕੁ ਬਣਦੀ ਆਪਾਂ ਉਨੀ ਕੁ ਪਾ ਦਈਏ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਭੈਣ ਭਰਾਵਾਂ ਨੇ ਮੈਨੂੰ ਵਧਾਈਆਂ ਦੇਣੀਆਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਨੀ ਵੀ ਤੁਹਾਡੀ ਭੈਣ ਦਾ ਕੰਮ ਵਧੀਆ ਚੱਲੇ। ਆ ਦੇਖੋ ਜੀ, ਬਸ ਕੇਰਾਂ ਚੱਕ ਚੱਕ ਰੱਖਤਾ ਸਮਾਨ, ਹਜੇ ਬਹੁਤ ਸਮਾਨ ਪਿਆ ਜਚਾਉਣ ਵਾਲਾ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਦਾ ਐਂਡ। ਰੋਟੀ ਰੂਟੀ ਬਣਾਉਣੀ ਹੈ ਕਿਉਂਕਿ ਬੇਟੇ ਨੇ ਜਾਣਾ ਹੈ। ਸਾਰਾ ਸਮਾਨ ਮੇਰਾ ਕੇਰਾਂ ਖਿੰਡਿਆ ਹੀ ਪਿਆ, ਬਸ ਉਧਰੋਂ ਚੱਕ ਕੇ ਆਪਾਂ ਇੱਧਰ ਰੱਖਤਾ। ਗਲਤੀ ਹੋਈ ਤਾਂ ਮਾਫ ਕਰਨਾ ਜੀ। ਆਪਾਂ ਕਰਦੇ ਹਾਂ ਵੀਡੀਓ the and. ਜ਼ਰੂਰ ਅਰਦਾਸ ਕਰਨੀ ਵਾਹਿਗੁਰੂ ਦੇ ਚਰਨਾਂ 'ਚ ਵੀ ਤੁਹਾਡੀ ਛੋਟੀ ਭੈਣ ਦਾ ਕੰਮ ਵਧੀਆ ਚੱਲੇ। ਵੈਸੇ ਆਪਣਾ ਪਹਿਲਾਂ ਹੀ ਬਹੁਤ ਸੀ, ਪਰ ਅੱਗੇ ਵੀ ਅਰਦਾਸ ਕਰਨੀ, ਕਿਉਂਕਿ ਆਪਾਂ ਨਵੀਂ ਦੁਕਾਨ ਦੀ ਕੀਤੀ ਹੈ ਜੀ ਅੱਜ ਮਹੂਰਤ ਸਮਾਨ ਰੱਖ ਕੇ। ਹੁਣ ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਜੇ ਧੀ ਮਾਫ ਕਰਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ।